ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਤੁਸੀਂ ਦੇਖ ਰਹੇ ਹੋ ਸਾਡੇ YouTube channel Saini boutique. ਤੇ ਅੱਜ ਮੈਂ ਤੁਹਾਨੂੰ ਪੈਂਟ ਪਲਾਜ਼ੋ ਦੀ ਕਟਿੰਗ ਦੱਸਣ ਜਾ ਰਹੀ ਹਾਂ ਜੀ, ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕਟਿੰਗ ਦੱਸਣ ਜਾ ਰਹੀ ਹਾਂ, ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਫੁੱਲ ਵਾਚ ਕਰਨਾ ਅਤੇ ਧਿਆਨ ਦੇ ਨਾਲ ਦੇਖਣਾ ਜੀ। ਚਲੋ ਸ਼ੁਰੂ ਕਰਦੇ ਹਾਂ ਪੈਂਟ ਪਲਾਜ਼ੋ ਦੀ ਕਟਿੰਗ। ਪਲਾਜ਼ੋ ਦਾ ਨਾਪ ਹੈਗਾ ਹੈ, ਲੈਂਥ ਹੈਗੀ ਹੈ ਇਸ ਦੀ 35 ਇੰਚ ਤੇ ਮੂਹਰੀ ਹੈਗੀ ਹੈ ਇਸ ਦੀ 7 ਇੰਚ ਜੀ, ਤੇ ਆਪਣਾ ਥਾਈ ਹੈਗੀ ਹੈ ਇਸ ਦੀ 24 ਇੰਚ ਜੀ, ਤੇ ਆਸਣ ਇਸ ਦਾ ਹੈਗਾ ਜੀ 10 ਇੰਚ। ਇਸ ਦੇ ਅਕੋਰਡਿੰਗ ਤੁਹਾਨੂੰ ਅੱਜ ਕਟਿੰਗ ਦੱਸਣ ਜਾ ਰਹੀ ਹਾਂ ਜੀ। ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ ਜੀ। ਅਗਰ ਤੁਹਾਨੂੰ ਕੁਝ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਡਾ ਆਨਸਰ ਦਿੱਤਾ ਜਾਊਗਾ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ। ਸਭ ਤੋਂ ਪਹਿਲਾਂ ਅਸੀਂ ਫਰੰਟ ਪੱਲਾ ਇਸ ਦਾ ਕੱਟਣਾ ਹੈ ਜੀ, ਤੇ ਅਸੀਂ ਐਂਚੀ ਟੇਪ ਜਿਹੜਾ ਹੈਗਾ 1 ਇੰਚ ਉੱਪਰ ਕੱਢ ਕੇ ਰੱਖ ਲਿਆ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਸਿੱਧਾ ਜਿਹੜਾ ਹੈਗਾ ਇਹ ਨਿਸ਼ਾਨ ਲਗਾ ਲਿਆ ਜੀ ਇੱਕ, ਤਾਂ ਕਿ ਜਿਹੜਾ ਸਾਡਾ ਵਾਧਾ ਘਾਟਾ ਕੱਪੜਾ ਉਹ ਨਿਕਲ ਜਾਵੇ। ਤੇ ਉਸ ਤੋਂ ਬਾਅਦ ਅਸੀਂ 1 ਇੰਚ ਐਂਚੀ ਟੇਪ ਉੱਪਰ ਕੱਢ ਲਿਆ ਜੀ, ਤੇ ਹੁਣ ਅਸੀਂ ਲੈਂਥ ਦਾ ਨਿਸ਼ਾਨ ਲਗਾ ਲਿਆ ਇੱਕ, ਤੇ ਉਸ ਤੋਂ ਬਾਅਦ ਅਸੀਂ ਆਸਣ ਦਾ ਲਗਾ ਲਿਆ ਜੀ 10 ਇੰਚ ਦਾ ਨਿਸ਼ਾਨ। ਤੇ ਇਹਨਾਂ ਨਿਸ਼ਾਨਾਂ ਨੂੰ ਅਸੀਂ ਸਿੱਧੇ ਕਰ ਲੈਣਾ ਜੀ ਸਕੇਲ ਦੀ ਸਹਾਇਤਾ ਦੇ ਨਾਲ। ਆਹ ਦੇਖੋ ਜੀ। ਤੇ ਇਸ ਤੋਂ ਬਾਅਦ ਆਹ ਲੈਂਥ ਦਾ ਅਸੀਂ ਨਿਸ਼ਾਨ ਲਗਾ ਲਿਆ ਜੀ। ਇਸ ਤੋਂ ਅੱਗੇ ਅਸੀਂ 3.5 ਇੰਚ ਦਾ ਨਿਸ਼ਾਨ ਹੋਰ ਲਗਾਉਣਾ, ਜਿਹੜਾ ਕਿ ਅਸੀਂ ਫੋਲਡ ਕਰਨਾ ਹੈ ਜੀ। ਤੇ ਇਸ ਨਿਸ਼ਾਨ ਨੂੰ ਵੀ ਅਸੀਂ ਸਿੱਧਾ ਕਰ ਲੈਣਾ ਜੀ। ਤੇ ਹੁਣ ਅਸੀਂ ਇਹ ਵਾਲੀ ਆਪਣਾ ਸ਼ੇਪਰ ਪੱਟੀ ਲੈਣੀ ਹੈ ਜੀ, ਲੈਗ ਕਰਵ ਵਾਲੀ, ਡਿਜ਼ਾਈਨਰ ਲੈਗ ਕਰਵ। ਤੇ ਇਸ ਦੇ ਨਾਲ ਅਸੀਂ ਆ ਜਿਹੜਾ ਚੌੜਾਈ ਵਾਲਾ ਪਾਸਾ ਇਸ ਦਾ ਉੱਪਰਲੀ ਸਾਈਡ ਰੱਖਣਾ, ਤੇ ਆ ਅਸੀਂ ਕੰਨੀ ਵਾਲੀ ਸਾਈਡ ਆਪਣੀ ਸਾਈਡ ਕੀਤੀ ਹੋਈ ਹੈ ਜੀ, ਤੇ ਫੋਲਡਡ ਸਾਈਡ ਇੱਧਰਲੀ ਸਾਈਡ ਹੈਗੀ ਆ, ਤੇ ਕੰਨੀ ਵਾਲੀ ਸਾਈਡ ਅਸੀਂ ਆਪਣੇ ਵੱਲ ਕਰਕੇ ਤੇ ਇੱਥੋਂ ਅਸੀਂ ਇਹ ਵਾਲਾ ਸਕੇਲ ਰੱਖ ਕੇ ਜੀ, ਤੇ ਕੰਨੀ ਤੋਂ ਪਰਲੀ ਸਾਈਡ ਅਸੀਂ ਰੱਖਣਾ ਜੀ, ਚੌੜਾਈ ਵਾਲਾ ਪਾਸਾ ਅਸੀਂ ਉੱਪਰ ਨੂੰ ਕਰਨਾ। ਤੇ ਆ ਜਿਹੜੀ ਆਸਣ ਦੀ ਸਿਲਾਈ ਹੈ ਇਸ ਤੋਂ ਇੰਚ ਜਾਂ 1.5 ਇੰਚ ਅਸੀਂ ਨੀਚੇ ਤੱਕ ਇਹ ਵਾਲਾ ਨਿਸ਼ਾਨ ਲਗਾ ਲੈਣਾ ਜੀ। ਤੇ ਹੁਣ ਅਸੀਂ ਆਹ ਵਾਲਾ ਜਿਹੜਾ ਨਿਸ਼ਾਨ ਲਗਾਇਆ ਜੀ ਸਕੇਲ ਦੇ ਨਾਲ, ਸ਼ੇਪਰ ਪੱਟੀ ਦੇ ਨਾਲ ਜਿਹੜਾ ਅਸੀਂ ਲਗਾਇਆ ਨਿਸ਼ਾਨ, ਇੱਥੋਂ ਅਸੀਂ ਥਾਈ ਰੱਖਣੀ ਹੈ ਜੀ 12 ਇੰਚ। ਆਹ ਨਿਸ਼ਾਨ ਜਿਹੜਾ ਅਸੀਂ ਨਿਸ਼ਾਨ ਲਗਾਇਆ ਇੱਥੋਂ ਅਸੀਂ ਥਾਈ ਰੱਖੀ ਜੀ 12 ਇੰਚ। ਤੇ ਹੁਣ ਅਸੀਂ ਇਸ ਦਾ ਅੱਧ ਕਰ ਲਿਆ, ਅੱਧ ਹੋ ਗਿਆ ਜੀ 6 ਇੰਚ। ਤੇ ਜਿੱਥੇ ਆ ਸਾਡਾ ਅੱਧ ਆਇਆ ਜੀ 6 ਇੰਚ, ਇੱਥੋਂ ਅਸੀਂ ਕੰਨੀ ਤੱਕ ਨਾਪਣਾ ਕਿੰਨਾ ਕੱਪੜਾ, ਇਹ ਹੋ ਗਿਆ ਜੀ 6.75। ਤੇ ਇੱਥੇ ਅਸੀਂ ਕੰਨੀ ਤੱਕ ਨਾਪਣਾ ਜੀ, 6.75 ਦਾ ਨਿਸ਼ਾਨ ਲਗਾ ਲੈਣਾ। ਤੇ ਇੱਕ ਅਸੀਂ ਸੈਂਟਰ ਵਿੱਚ ਹੁਣ 6.75 ਦਾ ਨਿਸ਼ਾਨ ਲਗਾ ਲੈਣਾ ਜੀ।
ਤੇ ਇੱਕ ਨੀਚੇ ਲਗਾ ਲੈਣਾ ਸੀ 6.75 ਇੰਚ ਦਾ ਨਿਸ਼ਾਨ ਜੀ। 6.75 ਇੰਚ ਦੇ ਨਿਸ਼ਾਨ ਲਗਾ ਕੇ ਜੀ ਇਹਨਾਂ ਨੂੰ ਅਸੀਂ ਸਿੱਧੇ ਕਰ ਲੈਣਾ ਸਕੇਲ ਦੀ ਸਹਾਇਤਾ ਦੇ ਨਾਲ ਸਾਰੇ ਨਿਸ਼ਾਨਾਂ ਨੂੰ। ਇਹ ਸਾਡਾ ਕਰੀਜ਼ ਵਾਲਾ ਨਿਸ਼ਾਨ ਹੋਊਗਾ ਜੀ। ਤੇ ਹੁਣ ਅਸੀਂ 1.5 ਇੰਚ ਅੰਦਰ ਇੱਥੋਂ ਜਿੱਥੋਂ ਅਸੀਂ ਥਾਈ ਲਈ ਸੀਗੀ, ਇੱਥੋਂ ਅਸੀਂ 1.5 ਇੰਚ ਅੰਦਰ ਇੱਕ ਨਿਸ਼ਾਨ ਲੈ ਲਿਆ ਜੀ। ਤੇ ਇਸ ਪੈਂਟ ਪਲਾਜ਼ੋ ਦੀ ਜਿਹੜੀ ਮੂਹਰੀ ਹੈਗੀ ਅਸੀਂ 7 ਇੰਚ ਰੱਖਣੀ ਹੈ ਜੀ। ਤੇ 7 ਦਾ ਅੱਧ ਹੋ ਗਿਆ ਜੀ 3.5, ਇੱਥੇ 3.5 ਦਾ ਅੱਧ ਲੈ ਕੇ ਜੀ ਇੱਕ ਇੱਧਰ ਅਸੀਂ 7 ਤੇ ਨਿਸ਼ਾਨ ਲਗਾ ਲਿਆ ਤੇ ਇੱਧਰਲੀ ਸਾਈਡ ਅਸੀਂ 3.5 ਤੇ ਨਿਸ਼ਾਨ ਲਗਾ ਲਿਆ ਜੀ। ਤੇ ਹੁਣ ਅਸੀਂ ਸ਼ੇਪਰ ਪੱਟੀ ਲੈਣੀ ਹੈ। ਸ਼ੇਪਰ ਪੱਟੀ ਦੇ ਨਾਲ ਅਸੀਂ ਮਾਰਕਿੰਗ ਕਰਨੀ ਹੈ ਜੀ। ਇਸ ਤਰ੍ਹਾਂ ਰੱਖ ਲਈ ਜੀ ਸ਼ੇਪਰ ਪੱਟੀ। ਆ ਦੇਖੋ ਜੀ, ਇਸ ਦਾ ਬੈਕ ਪਾਸਾ ਰੱਖ ਲਿਆ ਜੀ, ਇਸ ਦੇ ਨਾਲ ਅਸੀਂ ਨਿਸ਼ਾਨ ਲਗਾ ਲਿਆ ਜੀ। ਤੇ ਹੁਣ ਇਹ ਵਾਲਾ ਸਾਈਡ ਜਿਹੜੀ ਹੈਗੀ ਅਸੀਂ ਇਸ ਤਰ੍ਹਾਂ ਘੁਮਾ ਕੇ ਰੱਖ ਲੈਣੀ, ਜਿੱਥੋਂ ਆਸਣ ਲਿਆ ਜੀ ਇੱਥੋਂ ਹੀ ਇੱਕ ਜਾਂ ਅੱਧਾ ਇੰਚ ਨੀਚੇ ਲੈ ਲੈਣੀ ਹੈ ਇਹ ਪੱਟੀ। ਆਹ ਦੇਖੋ ਜੀ, ਤੇ ਇੱਥੋਂ ਵੀ ਅਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਇਸ ਦਾ। ਤੇ ਆ ਜਿਹੜਾ ਨਿਸ਼ਾਨ ਹੈਗਾ ਇੱਥੋਂ ਅਸੀਂ ਥੋੜਾ ਜਿਹਾ ਟੇਢਾ ਲੈ ਲੈਣਾ ਜੀ। ਇਹ ਜਦੋਂ ਸਟਿਚਿੰਗ ਕਰਨੀ ਉਦੋਂ ਤੁਹਾਨੂੰ ਦੱਸਾਂਗੇ ਟੇਢਾ ਕਿਉਂ ਲਿਆ ਸੀਗਾ। ਤੇ ਆਹ ਵਾਲਾ ਜਿਹੜਾ ਇੱਧਰਲੀ ਸਾਈਡ ਕੰਨੀ ਵਾਲਾ ਨਿਸ਼ਾਨ, ਇਹ ਵਾਲਾ ਅਸੀਂ ਸਿੱਧਾ ਕਰ ਲੈਣਾ ਜੀ ਨਿਸ਼ਾਨ। ਤੇ ਹੁਣ ਸਾਡੀ ਇਸ ਦੀ ਜਿਹੜੀ ਕਮਰ ਹੈਗੀ ਉਹ ਹੈਗੀ ਜੀ 37 ਇੰਚ। 37 ਦਾ ਤੁਸੀਂ ਅੱਧ ਕਰ ਲੈਣਾ ਜੀ। ਅਗਰ ਤੁਹਾਨੂੰ ਅੱਧ ਕਰਨਾ ਨਹੀਂ ਆਉਂਦਾ ਤਾਂ ਤੁਸੀਂ ਇੱਥੋਂ ਜਿਸ ਤਰ੍ਹਾਂ ਕਿ 37 ਇੰਚ ਦੇ ਕੋਲੋਂ ਐਂਚੀ ਟੇਪ ਪਕੜ ਲੈਣਾ ਤੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਸ ਦਾ ਅੱਧ ਕਰ ਲੈਣਾ ਜੀ। ਅੱਧ ਕਰਕੇ ਫਿਰ ਇਸ ਨੂੰ ਦੁਬਾਰਾ ਇਸ ਦਾ ਫੇਰ ਅੱਧ ਕਰ ਲੈਣਾ ਜੀ, ਯਾਨੀ ਕਿ ਚੌਥਾ ਹਿੱਸਾ ਕਰ ਲੈਣਾ ਜੀ। ਫਿਰ ਤੁਸੀਂ ਇਸ ਨੂੰ ਇਸ ਤਰ੍ਹਾਂ ਰੱਖਣਾ ਜੀ ਐਂਚੀ ਟੇਪ ਨੂੰ। ਚੌਥਾ ਹਿੱਸਾ ਆਇਆ ਸਾਡੇ ਕੋਲ 9.25 ਇੰਚ ਜੀ। ਤੇ 9.25 ਇੰਚ ਅਸੀਂ ਆ ਜਿੱਥੇ ਅਸੀਂ ਨਿਸ਼ਾਨ ਲਗਾਇਆ ਸੀਗਾ ਸਕੇਲ ਦੇ ਨਾਲ, ਇੱਥੋਂ ਅਸੀਂ 9.25 ਇੰਚ ਲੈਣਾ ਜੀ। 9.25 ਇੰਚ ਲੈ ਲਿਆ ਜੀ ਇੱਥੋਂ। ਤੇ ਇਸ ਤੋਂ ਅੱਗੇ ਲੈਣਾ ਸੀ 2.5 ਇੰਚ, ਹੋਰ ਨਿਸ਼ਾਨ ਲਗਾ ਲੈਣਾ ਜੀ 2.5 ਇੰਚ ਦਾ, ਠੀਕ ਹੈ ਜੀ। ਤੇ ਆਹ ਵਾਲਾ ਜਿਹੜਾ ਅਸੀਂ 1.5 ਇੰਚ ਅੰਦਰ ਨਿਸ਼ਾਨ ਲਿਆ ਸੀਗਾ, ਇੱਥੋਂ ਅਸੀਂ ਸਿੱਧਾ ਨਿਸ਼ਾਨ ਲਗਾ ਲੈਣਾ ਜੀ ਇੱਥੇ ਨੂੰ।
ਆਹ ਦੇਖੋ ਜੀ, ਤੇ ਇੱਥੋਂ ਅਸੀਂ ਹਲਕੀ ਜਿਹੀ ਕਾਟ ਪਾ ਲੈਣੀ ਹੈ ਐਨੀ, ਠੀਕ ਹੈ ਜੀ। ਤੇ ਜਿਹੜਾ ਇਹ ਵਾਲਾ ਸੀਗਾ ਸਾਡਾ ਸੈਂਟਰ ਨਿਸ਼ਾਨ, ਇੱਥੋਂ ਅਸੀਂ ਪਲੇਟਸ ਪਾਣੀ ਹੈ ਜੀ। ਇਸ ਸਾਈਜ਼ ਦੇ ਵਿੱਚ 24 ਥਾਈ ਦੇ ਅਕੋਰਡਿੰਗ ਬਣਾਉਣ ਲੱਗੇ ਸੀ ਤੇ ਇਸ ਦੇ ਵਿੱਚ ਤੁਸੀਂ 4 ਇੰਚ ਦੀ ਪਲੇਟ ਪਾ ਲੈਣੀ ਜੀ। ਤੇ ਜਿਹੜੀ ਪਲੇਟ ਦੀ ਸਾਡਾ ਹੋਣਾ ਮਾਰਜਨ ਜੀ, ਉਹ ਅਸੀਂ ਪੌਣਾ ਪੌਣਾ ਇੰਚ ਦਾ ਲੈਣਾ ਹੈ ਦੋਨੇ ਸਾਈਡ। ਇੱਥੋਂ ਪੌਣੇ ਇੰਚ ਦਾ ਨਿਸ਼ਾਨ ਲਗਾ ਲਿਆ ਤੇ ਇੱਥੇ 1.5 ਇੰਚ ਦਾ ਲਗਾ ਲਿਆ ਜੀ। ਤੇ ਇਹ ਵਾਲੇ ਜਿਹੜੇ ਨਿਸ਼ਾਨ ਹੈਗੇ ਇਹਨਾਂ ਨੂੰ ਤੁਸੀਂ ਸਿੱਧੇ ਕਰ ਲੈਣਾ ਜੀ। ਤੇ ਕੈਂਚੀ ਦੀ ਸਹਾਇਤਾ ਨਾਲ ਇੱਥੇ ਤੁਸੀਂ ਨਿਸ਼ਾਨ ਲਗਾ ਲੈਣਾ ਜੀ, ਤਾਂ ਕਿ ਦੂਸਰੀ ਸਾਈਡ ਵੀ ਪਲੇਟ ਦਾ ਨਿਸ਼ਾਨ ਆ ਜਾਵੇ। ਠੀਕ ਹੈ ਜੀ। ਤੇ ਸਾਡੇ ਫਰੰਟ ਪੱਲੇ ਦੀ ਹੋ ਗਈ ਹੈ ਮਾਰਕਿੰਗ। ਤੇ ਇੱਥੇ ਅਸੀਂ ਮੂਹਰੀ ਦਾ ਜਾਣੀ ਕਿ ਲਿਖ ਲੈਣਾ 7 ਇੰਚ ਮੂਹਰੀ, ਇੱਥੇ 24 ਇੰਚ ਥਾਈ ਦਾ ਲਿਖ ਲਿਆ ਜੀ, 37 ਇੰਚ ਅਸੀਂ ਕਮਰ ਦਾ ਲਿਖ ਲਿਆ। ਠੀਕ ਹੈ ਜੀ। ਆਹ ਜਿਹੜਾ ਅਸੀਂ 2.5 ਇੰਚ ਵੱਧ ਦਾ ਕੱਪੜਾ ਲਿਆ ਜੀ, ਇਹ ਸਾਡਾ ਮਾਰਜਨ ਵਿੱਚ ਅੱਧਾ ਅੱਧਾ ਇੰਚ ਸਾਡਾ ਇੱਥੇ ਆ ਜਾਊਗਾ ਮਾਰਜਨ ਦੇ ਵਿੱਚ, ਤੇ ਬਾਕੀ 1.5 ਇੰਚ ਸਾਡਾ ਪਲੇਟਸ ਦੇ ਵਿੱਚ ਆ ਜਾਊਗਾ ਜੀ। ਠੀਕ ਹੈ ਜੀ। ਤੇ ਇਹ ਸਾਡਾ 2.5 ਇੰਚ ਕੱਪੜਾ ਜਿਹੜਾ ਅਸੀਂ ਵਾਧਾ ਲਿਆ ਜੀ, ਇਹ ਸਾਰਾ ਇਹਦੇ ਵਿੱਚ ਪੂਰਾ ਹੋ ਜਾਣਾ ਹੈ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰ ਲੈਂਦੇ ਆ ਜੀ। ਜਿੱਥੋਂ ਜਿੱਥੋਂ ਅਸੀਂ ਮਾਰਕਿੰਗ ਕੀਤੀ ਹੈ ਜੀ, ਉਹਦੇ ਉੱਪਰ ਉੱਪਰ ਹੀ ਤੁਸੀਂ ਕਟਿੰਗ ਕਰਨੀ ਹੈ। ਆਹ ਦੇਖੋ ਜੀ। ਤੇ ਹੁਣ ਤੁਸੀਂ ਇੱਥੇ ਛੋਟਾ ਜਿਹਾ ਕੱਟ ਲਗਾ ਲੈਣਾ ਜੀ, ਤੇ ਦੋ ਕੱਟ ਤੁਸੀਂ ਇੱਥੇ ਪਲੇਟਸ ਕੋਲ ਲਗਾ ਲੈਣੇ ਜੀ, ਤਾਂ ਕਿ ਜਿਹੜੀ ਸਾਡੀ ਪਲੇਟ ਹੈਗੀ ਉਹ ਇੱਕੋ ਜਿਹੀ ਪਵੇ। ਆਹ ਦੇਖੋ ਜੀ। ਤੇ ਇਸ ਨੂੰ ਫੋਲਡ ਕਰਕੇ ਇੱਧਰ ਦੂਸਰੀ ਸਾਈਡ ਵੀ ਅਸੀਂ ਨਿਸ਼ਾਨ ਇਹ ਲੱਗਿਆ ਹੋਇਆ ਜੀ, ਇਸ ਨੂੰ ਅਸੀਂ ਉਠਾ ਲੈਣਾ ਨਿਸ਼ਾਨ ਨੂੰ। ਆਹ ਦੇਖੋ ਜੀ, ਸਾਡੀ ਪਲੇਟ ਦਾ ਨਿਸ਼ਾਨ ਲੱਗ ਗਿਆ। ਤੇ ਜਿਹੜੀ ਆਹ ਵਾਲੀ ਅਸੀਂ ਡਰਾਫਟਿੰਗ ਕੀਤੀ ਹੈ ਆਪਣੀ ਇਸ ਸਾਈਡ, ਇਸ ਨੂੰ ਹਜੇ ਅਸੀਂ ਕੱਟਣਾ ਨਹੀਂ ਹੈਗਾ। ਪਹਿਲਾਂ ਬੈਕ ਪੱਲਾ ਕੱਟ ਕੇ ਤੇ ਉਸ ਦੇ ਨਾਲ ਅਸੀਂ ਇਕੱਠੇ ਹੀ ਇਹਨਾਂ ਨੂੰ ਕੱਟਣਾ ਹੈ ਜੀ। ਆਹ ਦੇਖੋ ਜੀ, ਫਰੰਟ ਪੱਲੇ ਦੀ ਹੋ ਗਈ ਸਾਡੀ ਕਟਿੰਗ। ਇਸ ਨੂੰ ਫੋਲਡ ਕਰ ਲੈਣਾ ਹੈਗਾ, ਉਸ ਨੂੰ ਅਸੀਂ ਇਸ ਦੇ ਉੱਪਰ ਹੀ ਰੱਖ ਲੈਣਾ ਜੀ।
ਆ ਜਿਹੜੀ ਕੰਨੀ ਹੈ ਬਿਲਕੁਲ ਸਾਈਡ ਤੇ ਅਸੀਂ ਮਿਲਾ ਲੈਣੀ ਜੀ। ਤੇ ਆ ਜਿਹੜਾ ਉੱਪਰ ਅਸੀਂ ਕੱਪੜਾ ਜਿਹੜਾ ਬੈਕ ਦਾ ਹੈਗਾ, ਇਹ ਅਸੀਂ 3 ਇੰਚ ਵੱਧ ਦਾ ਲੈਣਾ ਜੀ। ਠੀਕ ਹੈ ਜੀ। ਤੇ ਇਧਰੋਂ ਅਸੀਂ ਕੰਨੀ ਦੇ ਨਾਲ ਕੰਨੀ ਮਿਲਾ ਕੇ ਰੱਖ ਲੈਣੀ ਜੀ। ਤੇ ਹੁਣ ਅਸੀਂ ਸਕੇਲ ਦੇ ਨਾਲ ਜਿਹੜੇ ਆਹ ਵਾਲੇ ਨਿਸ਼ਾਨ ਹੈਗੇ ਜੀ, ਸਿੱਧੇ ਕਰ ਲੈਣੇ ਆ। ਤੇ ਇੱਥੋਂ ਇਹ ਲੈਂਥ ਦਾ ਵੀ ਸਿੱਧਾ ਕਰ ਲੈਣਾ ਜੀ ਨਿਸ਼ਾਨ, ਤੇ ਆਹ ਵਾਲਾ ਸਾਈਡ ਤੇ ਵੀ ਕਰ ਲੈਣਾ ਸਿੱਧਾ ਇਹ ਨਿਸ਼ਾਨ। ਤੇ ਆਹ ਵਾਲਾ ਜਿਹੜਾ ਆਸਣ ਦੇ ਕੋਲ ਹੈਗਾ ਜੀ, ਇਹ ਵੀ ਅਸੀਂ ਨਿਸ਼ਾਨ ਸਿੱਧਾ ਕਰ ਲੈਣਾ ਹੈ। ਤੇ ਹੁਣ ਅਸੀਂ ਇੱਥੋਂ 1.5-1.5 ਇੰਚ ਦੇ ਨਿਸ਼ਾਨ ਲਗਾਣੇ ਆ ਜੀ। ਆਹ ਦੇਖੋ ਜੀ, ਪੂਰਾ ਅਸੀਂ 1.5 ਇੰਚ ਦਾ ਨਿਸ਼ਾਨ ਇੱਥੋਂ ਲਗਾ ਲਿਆ ਜੀ, ਤੇ 1.5 ਇੰਚ ਦਾ ਹੀ ਅਸੀਂ ਇੱਥੋਂ ਨਿਸ਼ਾਨ ਲਗਾ ਲਿਆ ਜੀ, ਤੇ 1.5 ਇੰਚ ਦਾ ਹੀ ਇੱਥੋਂ ਲਗਾ ਲਿਆ ਜੀ, ਤਿਰਛਾ ਕਰਕੇ ਨਿਸ਼ਾਨ ਅਸੀਂ। ਠੀਕ ਹੈ ਜੀ। ਤੇ ਆਹ ਵਾਲੇ ਸਕੇਲ ਦੇ ਨਾਲ ਜਿਸ ਦੇ ਨਾਲ ਅਸੀਂ ਪਹਿਲਾਂ ਨਿਸ਼ਾਨ ਲਗਾਇਆ ਸੀਗਾ, ਉਸੇ ਤਰ੍ਹਾਂ ਅਸੀਂ ਇਹ ਵੀ ਹੁਣ ਨਿਸ਼ਾਨ ਇਸੇ ਤਰ੍ਹਾਂ ਲਗਾ ਲੈਣਾ ਜੀ। ਆਹ ਦੇਖੋ ਜੀ। ਠੀਕ ਹੈ ਜੀ। ਤੇ ਇੱਥੋਂ ਵੀ ਅਸੀਂ 1.5 ਇੰਚ ਦਾ ਨਿਸ਼ਾਨ ਲੈ ਲੈਣਾ ਜੀ ਅੱਗੇ। ਆਹ ਦੇਖੋ ਜੀ। ਤੇ ਇਸ ਨਿਸ਼ਾਨ ਜਿਹੜਾ ਇਹ ਵਾਲਾ ਇੱਥੇ ਨਿਸ਼ਾਨ ਹੈਗਾ ਫਰੰਟ ਦਾ, ਇਸ ਤੋਂ ਅਸੀਂ ਅੱਧਾ ਇੰਚ ਅੱਗੇ ਲੈਣਾ ਇਹ ਵਾਲਾ ਨਿਸ਼ਾਨ, ਤੇ ਇੱਥੋਂ ਅਸੀਂ ਸਿੱਧਾ ਆਹ ਵਾਲੇ ਨਿਸ਼ਾਨ ਦੇ ਨਾਲ ਮਿਲਾ ਦੇਣਾ ਜੀ। ਉੱਪਰ ਤੱਕ ਅਸੀਂ ਸਿੱਧੀ ਲਾਈਨ ਲਗਾ ਲੈਣੀ ਆ। ਠੀਕ ਹੈ ਜੀ। ਤੇ ਹੁਣ ਅਸੀਂ ਇੱਥੋਂ 3 ਇੰਚ ਵਾਧਾ ਰੱਖਣਾ ਜੀ ਇਹ ਵਾਲਾ, ਇੱਥੇ ਵੀ ਇੱਕ ਨਿਸ਼ਾਨ ਲਗਾ ਲਿਆ। ਤੇ ਜਿਹੜਾ ਉਹ ਵਾਲਾ ਨਿਸ਼ਾਨ ਹੈਗਾ ਜੀ, ਉੱਥੋਂ ਅਸੀਂ ਇਹ ਇੱਥੇ ਆਹ ਵਾਲੇ ਨਿਸ਼ਾਨ ਦੇ ਨਾਲ ਮਿਲਾ ਲੈਣਾ ਜੀ ਨਿਸ਼ਾਨ। ਆਹ ਦੇਖੋ, ਇੱਥੇ ਮਿਲਾਣਾ ਜੀ ਇਹ ਵਾਲਾ ਨਿਸ਼ਾਨ। ਠੀਕ ਹੈ ਜੀ। ਤੇ ਇੱਥੋਂ ਅਸੀਂ ਹਲਕੀ ਜਿਹੀ ਕਾਟ ਪਾਣੀ ਹੈ ਜੀ। ਆਹ ਦੇਖੋ ਜੀ, ਬਸ ਇੰਨੀ ਕੁ ਕਾਟ ਪਾਣੀ ਹੈ ਜੀ ਇਹ। ਤੇ ਆਹ ਵਾਲੇ ਜਿਹੜੇ ਨਿਸ਼ਾਨ ਹੈਗੇ ਨੀਚੇ, ਇਹ ਵੀ ਸਿੱਧੇ ਕਰ ਲੈਣੇ ਜੀ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰ ਲੈਣੀ ਜੀ। ਆਹ ਦੇਖੋ ਜੀ, ਇੱਥੇ ਤੱਕ ਤਾਂ ਅਸੀਂ ਜਿਹੜੀ ਮਾਰਕਿੰਗ ਕੀਤੀ ਉਹਦੇ ਉੱਪਰ ਉੱਪਰ ਹੀ ਨਿਸ਼ਾਨ ਲੈਣਾ ਜੀ। ਅੱਗੇ ਅਸੀਂ ਇੱਥੋਂ ਹੁਣ ਅੱਧੇ ਇੰਚ ਦਾ ਮਾਰਜਨ ਲੈ ਕੇ ਜਿਹੜਾ ਸਾਡਾ ਸਿਲਾਈ ਦੇ ਵਿੱਚ ਆਣਾ ਜੀ, ਅੱਧਾ ਇੰਚ ਮਾਰਜਨ ਲੈ ਕੇ ਕਟਿੰਗ ਕਰਨੀ ਹੈ ਜੀ ਇਸ ਦੀ। ਆਹ ਦੇਖੋ ਜੀ, ਅਸੀਂ ਅੱਧਾ ਇੰਚ ਇੱਥੋਂ ਕੱਪੜਾ ਜ਼ਿਆਦਾ ਲਿਆ ਜੀ। ਧਿਆਨ ਦੇ ਨਾਲ ਕਟਿੰਗ ਕਰਨੀ ਜਦੋਂ ਤੁਸੀਂ ਕਰਨੀ ਹੈ ਜੀ, ਇੱਥੋਂ ਅੱਧੇ ਇੰਚ ਦਾ ਕੱਪੜਾ ਜ਼ਿਆਦਾ ਲੈ ਲੈਣਾ ਜੀ।
ਤੇ ਹੁਣ ਇੱਥੋਂ ਵੀ ਸਿੱਧੀ ਬਿਲਕੁਲ ਕਟਿੰਗ ਕਰ ਲੈਣੀ ਜੀ। ਤੇ ਇੱਥੇ ਆਹ ਵਾਲਾ ਫੋਲਡ ਦਾ ਨਿਸ਼ਾਨ ਲਗਾ ਲੈਣਾ ਜੀ। ਤੇ ਹੁਣ ਅਸੀਂ ਇਹ ਦੋਨਾਂ ਪੱਲਿਆਂ ਦੀ ਇਕੱਠੀ ਹੀ ਕਟਿੰਗ ਕਰਨੀ ਆ, ਆਹ ਵਾਲੀ ਜਿਹੜੀ ਅਸੀਂ ਮਾਰਕਿੰਗ ਕੀਤੀ ਹੋਈ ਹੈ ਜੀ। ਇਸ ਤਰੀਕੇ ਨਾਲ ਤੁਸੀਂ ਕਟਿੰਗ ਕਰਕੇ ਪਲਾਜ਼ੋ ਬਣਾਓਗੇ ਜੀ, ਬਹੁਤ ਜ਼ਿਆਦਾ ਵਧੀਆ ਤੁਹਾਡਾ ਬਣੂਗਾ ਪਲਾਜ਼ੋ। ਤੇ ਮੈਂ ਹਰ ਇੱਕ ਸਾਈਜ਼ ਦੀ ਕਟਿੰਗ ਅਤੇ ਸਟਿਚਿੰਗ ਦੱਸੂੰਗੀ ਜੀ। ਤੇ ਕਟਿੰਗ ਤੁਹਾਨੂੰ ਮੈਂ ਹਰ ਇੱਕ ਸਾਈਜ਼ ਦੀ ਫਾਰਮੂਲੇ ਦੇ ਅਕੋਰਡਿੰਗ ਤੁਹਾਨੂੰ ਦੱਸੂੰਗੀ ਜੀ। ਤੇ ਇੱਥੇ ਵੀ ਅਸੀਂ ਇੱਕ ਕੱਟ ਦਾ ਨਿਸ਼ਾਨ ਲਗਾ ਲਿਆ ਜੀ। ਤੇ ਸਾਡੀ ਕੰਪਲੀਟ ਹੋ ਗਈ ਇਹ ਕਟਿੰਗ। ਤੇ ਹੁਣ ਮੈਂ ਤੁਹਾਨੂੰ ਇਸ ਦੀ ਪਾਕਟ ਕਟਿੰਗ ਕਰਨੀ ਦੱਸ ਦਿੰਦੀ ਹੈ ਜੀ। ਪਾਕਟ ਦੇ ਲਈ ਅਸੀਂ ਇਹ 12 ਇੰਚ ਕੱਪੜਾ ਲਿਆ ਜੀ। ਦੇਖੋ ਜੀ, ਅਸੀਂ 12 ਇੰਚ ਦਾ ਨਿਸ਼ਾਨ ਲਗਾ ਲਿਆ ਜੀ। ਤੇ ਇਸ ਨਿਸ਼ਾਨ ਨੂੰ ਅਸੀਂ ਸਿੱਧਾ ਕਰ ਲੈਣਾ ਜੀ। ਤੇ ਹੁਣ ਅਸੀਂ 7 ਇੰਚ ਲੈਣਾ ਚੌੜਾਈ 'ਚ ਕੱਪੜਾ ਜੀ। 7 ਇੰਚ ਹੋ ਗਿਆ ਜੀ। ਤੇ ਇਹ ਵਾਲਾ ਵੀ 7 ਇੰਚ ਹੋ ਗਿਆ ਜੀ। ਤੇ ਇਸ ਨੂੰ ਸਿੱਧਾ ਕਰ ਲੈਣਾ ਕੱਪੜੇ ਨੂੰ, ਸਿੱਧੀ ਮਾਰਕਿੰਗ ਕਰ ਲੈਣੀ ਜੀ। ਆ ਦੇਖੋ ਜੀ, ਤੇ ਅਸੀਂ ਉੱਪਰੋਂ 2 ਇੰਚ ਕੱਪੜਾ ਲੈਣਾ ਜੀ। 2 ਇੰਚ ਦਾ ਇੱਕ ਨਿਸ਼ਾਨ ਲਗਾ ਲਿਆ ਤੇ ਉਸ ਤੋਂ ਨੀਚੇ ਅਸੀਂ 6 ਇੰਚ ਦਾ ਨਿਸ਼ਾਨ ਲਗਾ ਲਿਆ ਜੀ। ਇੱਥੇ ਅਸੀਂ ਛੋਟੇ ਛੋਟੇ ਕੱਟ ਲਗਾ ਲੈਣੇ ਜੀ, ਬਿਲਕੁਲ ਛੋਟੇ ਛੋਟੇ ਜਿਹੇ। ਤੇ ਜਿੱਧਰੋਂ ਅਸੀਂ 2 ਇੰਚ ਦਾ ਨਿਸ਼ਾਨ ਲਗਾਇਆ, ਇੱਥੋਂ ਅਸੀਂ 1.5 ਇੰਚ ਇੱਧਰ ਨੂੰ ਨਿਸ਼ਾਨ ਲਗਾਉਣਾ ਜੀ। 1.5 ਇੰਚ ਦਾ ਹੀ ਇੱਧਰ ਨੂੰ ਤੇ 1.5 ਇੰਚ ਦਾ ਹੀ ਇੱਧਰ ਨੂੰ ਲਗਾ ਕੇ ਤੇ ਅਸੀਂ ਇੱਕ ਇਸ ਤਰ੍ਹਾਂ ਕੱਟ ਲਗਾ ਲੈਣਾ ਜੀ। ਇਹ ਜਦੋਂ ਮੈਂ ਸਟਿਚਿੰਗ ਕਰੂੰਗੀ ਤਾਂ ਉਦੋਂ ਤੁਹਾਨੂੰ ਦੱਸੂੰਗੀ ਇਹ ਕੱਟ ਕਿਉਂ ਲਗਾਇਆ ਸੀਗਾ ਜੀ। ਆਹ ਦੇਖੋ ਜੀ, ਇਹ ਪਾਕਟ ਕਟਿੰਗ ਕਰਕੇ ਤਿਆਰ ਹੈ ਜੀ। ਤੇ ਹੁਣ ਅਸੀਂ ਇਸ ਦੇ ਵਿੱਚੋਂ ਹੀ ਬੈਲਟ ਦਾ ਕੱਪੜਾ ਵੀ ਕੱਢ ਲੈਣਾ ਜੀ। ਆ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਜੀ, ਜਿਸ ਤਰ੍ਹਾਂ ਕਿ ਸਾਡੀ 37 ਇੰਚ ਕਮਰ ਹੈਗੀ ਹੈ ਜੀ, ਤੇ ਇਸ ਦਾ ਅੱਧ ਹੋ ਗਿਆ ਸਾਡਾ 18.5 ਜੀ। ਤੇ 18.5 ਇੰਚ ਦੀ ਬੈਲਟ ਦੇ ਵਿੱਚ ਅਸੀਂ ਪਲੱਸ 4 ਇੰਚ ਵਾਧਾ ਕੱਪੜਾ ਲੈ ਲੈਣਾ ਜੀ। 22.5 ਇੰਚ ਦੀ ਬੈਲਟ ਕੱਟ ਕੇ ਰੈਡੀ ਹੋਣੀ ਹੈ ਜੀ।
4.5 inch ਦਾ ਨਿਸ਼ਾਨ ਲਗਾ ਕੇ ਜੀ ਇੱਧਰ ਨੂੰ ਅਸੀਂ 22.5 ਇੰਚ ਦੀ ਕਰਨੀ ਹੈ ਜੀ ਬੈਲਟ ਰੈਡੀ। 4.5 ਇੰਚ ਦੀ ਬੈਲਟ ਰੈਡੀ ਕਰਨੀ ਜੀ ਬਿਲਕੁਲ। ਇਹ ਅਸੀਂ ਕੱਪੜਾ ਹੁਣੇ ਕਟਿੰਗ ਕਰਕੇ ਰੱਖ ਲੈਣਾ ਜੀ। ਇਸ ਦੇ ਵਿੱਚ ਅਸੀਂ ਪੇਪਰ ਪੇਸਟਿੰਗ ਵੀ ਪਾ ਸਕਦੇ ਹਾਂ ਤੇ ਅਸੀਂ ਬੁਕਰਮ ਵਗੈਰਾ ਵੀ ਪਾ ਸਕਦੇ ਹਾਂ ਜੀ। ਜਦੋਂ ਮੈਂ ਸਟਿਚਿੰਗ ਕਰੂੰਗੀ ਤਾਂ ਤੁਹਾਨੂੰ ਪੂਰਾ ਇਹ ਦੱਸੂੰਗੀ ਇਹਦੇ ਵਿੱਚ ਕੀ ਪਾਇਆ ਜੀ। ਇਹ ਹੋ ਗਿਆ ਸਾਡਾ ਬੈਲਟ ਦਾ ਕੱਪੜਾ ਜੀ। ਇਹ ਵੀ ਅਸੀਂ ਜਿਹੜਾ ਬੈਕ ਇਲਾਸਟਿਕ ਜਿਹੜੀ ਪਾਣੀ ਹੈ ਜੀ, ਉਹਦਾ ਵੀ ਅਸੀਂ 4.5 ਇੰਚ ਹੀ ਕੱਪੜਾ ਲੈਣਾ ਜੀ ਤੇ ਲੰਬਾਈ ਚ ਇਸ ਦੇ ਨਾਲੋਂ ਅਸੀਂ ਜ਼ਿਆਦਾ ਲੈਣਾ ਹੈ ਜੀ। ਇਹ ਸਾਡਾ ਬੈਕ ਦਾ ਹੋ ਗਿਆ ਜੀ ਕੱਪੜਾ। Back belt. Zip cutting ਦੇ ਲਈ ਅਸੀਂ ਦੋ ਪੀਸ ਲੈ ਲਏ ਜੀ ਇਹ, ਠੀਕ ਹੈ ਜੀ। ਆਹ ਦੇਖੋ ਜੀ, ਦੋ ਪੀਸ ਲੈ ਲਏ। ਜਦੋਂ ਜਿਪ ਅਟੈਚ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ। ਇਹ ਸਾਡੇ ਸਾਰੇ ਪੈਂਟ ਪਲਾਜ਼ੋ ਦੀ ਕਟਿੰਗ ਹੋ ਗਈ ਜੀ। ਆਹ ਦੇਖੋ ਜੀ, ਆਹ ਜਿਪ ਲਈ ਕੱਪੜਾ ਹੋ ਗਿਆ ਸਾਡੇ ਕੋਲ। ਆਹ ਸਾਡੀ ਬੈਕ ਬੈਲਟ ਹੋ ਗਈ ਜੀ, ਆਹ ਵਾਲੀ ਸਾਡੀ ਫਰੰਟ ਬੈਲਟ ਹੋ ਗਈ ਜੀ ਤੇ ਇਹ ਸਾਡੀ ਪਾਕਟ ਰੈਡੀ ਹੋ ਗਈ ਜੀ ਤੇ ਇਹ ਵਾਲਾ ਸਾਡਾ ਪੈਂਟ ਪਲਾਜ਼ੋ ਕਟਿੰਗ ਕਰਕੇ ਰੈਡੀ ਹੋ ਗਿਆ ਜੀ। Thanks for watching.